ਬਾਪੂ ਮੇਰੀ ਗੱਲ ਸੁਣ ਲੈ, ਨਾ ਪਾਈ ਸਾਨੂੰ ਕੀ ਚੱਕਰ ਹੈ? ਅਸੀਂ ਤਾਂ ਕੰਮ ਲੋਕਾਂ ਲਈ ਲੜ ਰਹੇ ਆ ਯਾਰ, ਉਹੀ ਥੋੜ੍ਹਾ ਕੋਈ ਤੁਰਿਆ ਫਿਰਦਾ ਮੈਂ। ਮੈਂ ਉਹਨਾਂ ਉਹਨਾਂ ਐਮਐਲਏ ਦੇ ਵਿੱਚੋਂ, ਲੀਡਰਾਂ ਵਿੱਚ ਨਹੀਂ ਕਿ ਵੀ ਕੰਨ ਝਾੜ ਕੇ ਵਗ ਜਾ ਮੈਂ। ਸਿਆਸਤ ਉਦੋਂ ਬਦਲਦੀ ਹੁੰਦੀ ਜਦੋਂ ਤੁਸੀਂ ਬਾਰ-ਬਾਰ ਜਦੋਂ ਮੌਕੇ ਦੇਣੋਂ ਬੰਦ ਕਰ ਦੋ। ਬਰਫਾਂ ਦੇ ਪਾ ਕੇ ਬਰਫਾਂ ਦੇ ਪਾ ਕੇ ਕੁੱਟਿਆ ਹੋਇਆ ਮੈਨੂੰ, ਸਾਨੂੰ ਕੋਈ ਚੱਕਰ ਨਹੀਂ।
ਅਸੀਂ ਤਾਂ ਪਾਉਣੀ ਵੀ ਨਹੀਂ।
ਅਸੀਂ ਬਾਪੂ ਮੇਰੀ ਗੱਲ ਸੁਣ ਲੈ, ਨਾ ਪਾਈ ਸਾਨੂੰ ਕੀ ਚੱਕਰ ਹੈ? ਅਸੀਂ ਤਾਂ ਕੰਮ ਲੋਕਾਂ ਲਈ ਲੜ ਰਹੇ ਆ ਯਾਰ, ਅਸੀਂ ਤਾਂ ਨਸ਼ੇ ਖਿਲਾਫ ਅਸੀਂ ਲੜ ਰਹੇ ਹਾਂ, ਜੇਲ੍ਹਾਂ ਕੱਟ ਕੇ ਆਇਆ ਮੈਂ, ਉਹੀ ਥੋੜ੍ਹਾ ਕੋਈ ਤੁਰਿਆ ਫਿਰਦਾ ਮੈਂ। ਮੈਂ ਉਹਨਾਂ ਉਹਨਾਂ ਐਮਐਲਏ ਦੇ ਵਿੱਚੋਂ, ਲੀਡਰਾਂ ਵਿੱਚ ਨਹੀਂ ਕਿ ਵੀ ਕੰਨ ਝਾੜ ਕੇ ਵਗ ਜਾ ਮੈਂ। ਮੈਂ ਉਹਨਾਂ ਦੇ ਵਿੱਚੋਂ ਨਹੀਂ ਹੈਗਾ। ਮੇਰਾ ਜੇਲ੍ਹਾਂ ਦੇ ਵਿੱਚ ਮੇਰੇ ਤੇ ਪਰਚੇ ਪਏ ਹੋਏ ਨੇ, ਤਣ ਤੇ ਹਟਾਇਆ ਹੋਇਆ ਆ ਸਾਰਾ ਕੁਝ, ਬਰਫਾਂ ਦੇ ਪਾ ਕੇ ਬਰਫਾਂ ਦੇ ਪਾ ਕੇ ਕੁੱਟਿਆ ਹੋਇਆ ਮੈਨੂੰ।
ਜਿਹਨੂੰ ਕੋਈ ਪਾਵਰ ਦਵਾਵਾਂਗੇ
ਤੂੰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਹੁਣ ਤੁਸੀਂ ਫੜ, ਝਾੜੂ ਲਾ ਲੈ, ਬਾਦਲ ਲਾ ਲੈ, ਕਾਂਗਰਸੀ ਲਾ ਲੈ।
ਹਾਂ, ਤੇ ਹੋਰ ਝਾੜੂ ਵਾਲੇ ਵੀ ਐਂ ਆ ਕੇ ਕਹਿੰਦੇ ਹੁੰਦੇ ਸੀ, ਝਾੜੂ ਵਾਲੇ ਐਂ ਆ ਕੇ ਕਹਿੰਦੇ ਹੁੰਦੇ ਸੀ ਦੋ ਹਜ਼ਾਰ ਦੇਵਾਂਗੇ।
ਇੱਕ ਮਿੰਟ, ਇੱਕ ਮਿੰਟ ਬਾਪੂ, ਤੂੰ ਰੋਬ ਕੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ, ਧਿਆਨ ਨਾਲ ਗੱਲ ਸੁਣ।
ਹਾਂ,
ਝਾੜੂ ਮੈਨੂੰ ਚੋਣ ਲੜਾਉਂਦਾ ਸੀਗਾ, ਕਾਂਗਰਸ ਮੈਨੂੰ ਚੋਣ ਲੜਾਉਂਦੀ ਸੀਗੀ, ਅਸੀਂ ਮੈਂ ਚੋਣ ਕਿਉਂ ਨਹੀਂ ਲੜਿਆ? ਮੈਂ ਇਸ ਕਰਕੇ ਮੈਨੂੰ ਪਤਾ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ ਮੈਂ ਉਹਨਾਂ ਤੇ ਲੜਦਾ ਰਵਾਂ, ਇੱਕ ਆਵਾਜ਼ ਉਠਾਉਂਦਾ ਰਹਾਂ। ਜ਼ਰੂਰੀ ਨਹੀਂ ਕਿ ਮੈਂ ਵੋਟਾਂ ਦੇ ਵਿੱਚ ਜਾ ਕੇ ਲੜ ਲਾਂ। ਮੈਂ ਆਇਆ ਇੱਕ ਆਜ਼ਾਦ ਬੰਦੇ ਲਈ ਵੋਟਾਂ ਮੰਗਣ ਲਈ ਆਇਆ। ਪਾਉਣੇ ਆ ਪਾ ਦਿਓ, ਮੈਂ ਪਹਿਲਾਂ ਉੱਥੇ ਗੱਲ ਕਹੀ ਹੈ, ਮੈਂ ਨਹੀਂ ਗੱਲ ਕਹੀ ਪਾਉਣੀਆਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਮੈਂ ਨਹੀਂ ਇਹ ਗੱਲ ਕਹੀ, ਮੈਂ ਉੱਥੇ ਇਹ ਗੱਲ ਕਹੀ ਹੈ ਪਾਉਣੀਆਂ ਵੋਟਾਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਨਹੀਂ ਤੁਸੀਂ ਤਾਂ ਜਿਹੜੇ ਪਹਿਲਾਂ ਨੂੰ ਪਾ ਕੇ ਦੇਖ ਲਿਆ, ਜਿਹੜੇ ਕਾਰਤੂਸ ਚਲਾ ਕੇ ਦੇਖ ਲਿਆ, ਜਿਨ੍ਹਾਂ ਨੂੰ ਤੁਸੀਂ ਦੇਖ ਲਿਆ ਵਰਤ ਕੇ, ਉਹਨਾਂ ਨੂੰ ਦੁਬਾਰਾ ਦੁਬਾਰੇ ਕਿਉਂ ਵਰਤੀ ਜਾਂਦੇ ਉਹਨਾਂ ਨੂੰ? ਨਵਾਂ ਵਰਤ ਕੇ ਦੇਖ ਲਓ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਇੱਕ ਮਿੰਟ ਤੈਨੂੰ ਹੋਰ ਨਹੀਂ ਨਹੀਂ ਖੜ ਖੜ ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਜੋ ਦੇਖ ਹੀ ਲਿਆ।
ਨਵਾਂ ਵਰਤ ਕੇ ਦੇਖਿਆ ਹੁਣ, ਆਹ ਝਾੜੂ ਦੇਖਿਆ ਸੀ, ਕੀ ਕਰਤਾ ਉਹਨੇ ਸਾਡਾ, ਕੀ ਦਿੱਤਾ ਉਹਨੇ ਸਾਨੂੰ ਬਈ?
ਹੁਣ ਮੈਂ ਤੈਨੂੰ ਗੱਲ ਦੱਸਣਾ, ਸੁਣ ਮੇਰੀ ਗੱਲ। ਸਿਆਸਤ ਬਦਲਦੀ ਕਦੋਂ ਹੈ? ਸਿਆਸਤ ਉਦੋਂ ਬਦਲਦੀ। ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਿਸੇ ਦੇ ਵੀ ਮੈਂ ਕਹਿਣਾ ਮੈਨੂੰ ਕੋਈ ਸਵਾਲ ਮੂਹਰੋਂ ਪੁੱਛਣ ਵਾਲਾ ਹੋਵੇ, ਆਪਾਂ ਕਿਹੜਾ ਕਾਣੇ ਆ। ਸਿਆਸਤ ਉਦੋਂ ਬਦਲਦੀ ਹੁੰਦੀ ਜਦੋਂ ਤੁਸੀਂ ਬਾਰ-ਬਾਰ ਜਦੋਂ ਮੌਕੇ ਦੇਣੋਂ ਬੰਦ ਕਰ ਦੋ। ਸਾਨੂੰ ਕੋਈ ਚੱਕਰ ਨਹੀਂ।
ਅਸੀਂ ਤਾਂ ਪਾਉਣੀ ਵੀ ਨਹੀਂ।
ਅਸੀਂ ਬਾਪੂ ਮੇਰੀ ਗੱਲ ਸੁਣ ਲੈ, ਨਾ ਪਾਈ ਸਾਨੂੰ ਕੀ ਚੱਕਰ ਹੈ? ਅਸੀਂ ਤਾਂ ਕੰਮ ਲੋਕਾਂ ਲਈ ਲੜ ਰਹੇ ਆ ਯਾਰ, ਅਸੀਂ ਤਾਂ ਨਸ਼ੇ ਖਿਲਾਫ ਅਸੀਂ ਲੜ ਰਹੇ ਹਾਂ, ਜੇਲ੍ਹਾਂ ਕੱਟ ਕੇ ਆਇਆ ਮੈਂ, ਉਹੀ ਥੋੜ੍ਹਾ ਕੋਈ ਤੁਰਿਆ ਫਿਰਦਾ ਮੈਂ। ਮੈਂ ਉਹਨਾਂ ਉਹਨਾਂ ਐਮਐਲਏ ਦੇ ਵਿੱਚੋਂ, ਲੀਡਰਾਂ ਵਿੱਚ ਨਹੀਂ ਕਿ ਵੀ ਕੰਨ ਝਾੜ ਕੇ ਵਗ ਜਾ ਮੈਂ। ਮੈਂ ਉਹਨਾਂ ਦੇ ਵਿੱਚੋਂ ਨਹੀਂ ਹੈਗਾ। ਮੇਰਾ ਜੇਲ੍ਹਾਂ ਦੇ ਵਿੱਚ ਮੇਰੇ ਤੇ ਪਰਚੇ ਪਏ ਹੋਏ ਨੇ, ਤਣ ਤੇ ਹਟਾਇਆ ਹੋਇਆ ਆ ਸਾਰਾ ਕੁਝ, ਬਰਫਾਂ ਦੇ ਪਾ ਕੇ ਬਰਫਾਂ ਦੇ ਪਾ ਕੇ ਕੁੱਟਿਆ ਹੋਇਆ ਮੈਨੂੰ।
ਜਿਹਨੂੰ ਕੋਈ ਪਾਵਰ ਦਵਾਵਾਂਗੇ
ਤੂੰ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਹੁਣ ਤੁਸੀਂ ਫੜ, ਝਾੜੂ ਲਾ ਲੈ, ਬਾਦਲ ਲਾ ਲੈ, ਕਾਂਗਰਸੀ ਲਾ ਲੈ।
ਹਾਂ, ਤੇ ਹੋਰ ਝਾੜੂ ਵਾਲੇ ਵੀ ਐਂ ਆ ਕੇ ਕਹਿੰਦੇ ਹੁੰਦੇ ਸੀ, ਝਾੜੂ ਵਾਲੇ ਐਂ ਆ ਕੇ ਕਹਿੰਦੇ ਹੁੰਦੇ ਸੀ ਦੋ ਹਜ਼ਾਰ ਦੇਵਾਂਗੇ।
ਇੱਕ ਮਿੰਟ, ਇੱਕ ਮਿੰਟ ਬਾਪੂ, ਤੂੰ ਰੋਬ ਕੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਮੇਰੀ, ਧਿਆਨ ਨਾਲ ਗੱਲ ਸੁਣ।
ਹਾਂ,
ਝਾੜੂ ਮੈਨੂੰ ਚੋਣ ਲੜਾਉਂਦਾ ਸੀਗਾ, ਕਾਂਗਰਸ ਮੈਨੂੰ ਚੋਣ ਲੜਾਉਂਦੀ ਸੀਗੀ, ਅਸੀਂ ਮੈਂ ਚੋਣ ਕਿਉਂ ਨਹੀਂ ਲੜਿਆ? ਮੈਂ ਇਸ ਕਰਕੇ ਮੈਨੂੰ ਪਤਾ ਕਿ ਲੋਕਾਂ ਦੇ ਜਿਹੜੇ ਮੁੱਦੇ ਨੇ ਮੈਂ ਉਹਨਾਂ ਤੇ ਲੜਦਾ ਰਵਾਂ, ਇੱਕ ਆਵਾਜ਼ ਉਠਾਉਂਦਾ ਰਹਾਂ। ਜ਼ਰੂਰੀ ਨਹੀਂ ਕਿ ਮੈਂ ਵੋਟਾਂ ਦੇ ਵਿੱਚ ਜਾ ਕੇ ਲੜ ਲਾਂ। ਮੈਂ ਆਇਆ ਇੱਕ ਆਜ਼ਾਦ ਬੰਦੇ ਲਈ ਵੋਟਾਂ ਮੰਗਣ ਲਈ ਆਇਆ। ਪਾਉਣੇ ਆ ਪਾ ਦਿਓ, ਮੈਂ ਪਹਿਲਾਂ ਉੱਥੇ ਗੱਲ ਕਹੀ ਹੈ, ਮੈਂ ਨਹੀਂ ਗੱਲ ਕਹੀ ਪਾਉਣੀਆਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਮੈਂ ਨਹੀਂ ਇਹ ਗੱਲ ਕਹੀ, ਮੈਂ ਉੱਥੇ ਇਹ ਗੱਲ ਕਹੀ ਹੈ ਪਾਉਣੀਆਂ ਵੋਟਾਂ ਪਾ ਦਿਓ, ਨਹੀਂ ਪਾਉਣੀਆਂ ਨਾ ਪਾਇਓ। ਨਹੀਂ ਤੁਸੀਂ ਤਾਂ ਜਿਹੜੇ ਪਹਿਲਾਂ ਨੂੰ ਪਾ ਕੇ ਦੇਖ ਲਿਆ, ਜਿਹੜੇ ਕਾਰਤੂਸ ਚਲਾ ਕੇ ਦੇਖ ਲਿਆ, ਜਿਨ੍ਹਾਂ ਨੂੰ ਤੁਸੀਂ ਦੇਖ ਲਿਆ ਵਰਤ ਕੇ, ਉਹਨਾਂ ਨੂੰ ਦੁਬਾਰਾ ਦੁਬਾਰੇ ਕਿਉਂ ਵਰਤੀ ਜਾਂਦੇ ਉਹਨਾਂ ਨੂੰ? ਨਵਾਂ ਵਰਤ ਕੇ ਦੇਖ ਲਓ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਇੱਕ ਮਿੰਟ ਤੈਨੂੰ ਹੋਰ ਨਹੀਂ ਨਹੀਂ ਖੜ ਖੜ ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਜੋ ਦੇਖ ਹੀ ਲਿਆ।
ਨਵਾਂ ਵਰਤ ਕੇ ਦੇਖਿਆ ਹੁਣ, ਆਹ ਝਾੜੂ ਦੇਖਿਆ ਸੀ, ਕੀ ਕਰਤਾ ਉਹਨੇ ਸਾਡਾ, ਕੀ ਦਿੱਤਾ ਉਹਨੇ ਸਾਨੂੰ ਬਈ?
ਹੁਣ ਮੈਂ ਤੈਨੂੰ ਗੱਲ ਦੱਸਣਾ, ਸੁਣ ਮੇਰੀ ਗੱਲ। ਸਿਆਸਤ ਬਦਲਦੀ ਕਦੋਂ ਹੈ? ਸਿਆਸਤ ਉਦੋਂ ਬਦਲਦੀ। ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਿਸੇ ਦੇ ਵੀ ਮੈਂ ਕਹਿਣਾ ਮੈਨੂੰ ਕੋਈ ਸਵਾਲ ਮੂਹਰੋਂ ਪੁੱਛਣ ਵਾਲਾ ਹੋਵੇ, ਆਪਾਂ ਕਿਹੜਾ ਕਾਣੇ ਆ। ਸਿਆਸਤ ਉਦੋਂ ਬਦਲਦੀ ਹੁੰਦੀ ਜਦੋਂ ਤੁਸੀਂ ਬਾਰ-ਬਾਰ ਜਦੋਂ ਮੌਕੇ ਦੇਣੋਂ ਬੰਦ ਕਰ ਦੋ।